ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਆ ਸ਼ਮਸ਼ੇਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਵੀਡੀਓ ਬਣਾਉਣ। ਚਾਰ ਨਗ ਗਾਵਾਂ ਦੇ ਵਿੱਚ ਦੋ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇਹ ਜਿਹੜੀਆਂ ਦੋ ਗਾਵਾਂ ਦੋਸਤੋ, ਇਹ ਗੱਭਣ ਆ ਜੀ। ਡਿਟੇਲ ਸਾਰੀ ਜਾਣਕਾਰੀ ਆਪਾਂ ਬਾਈ ਸ਼ੇਰੇ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਦੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਸ਼ਮਸ਼ੇਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ? ਫਤਿਹ ਜੀ। ਹੋਰ ਜੀ, ਠੀਕ ਠਾਕ ਜੀ?
ਸਭ ਚੜ੍ਹਦੀ ਕਲਾ ਭਾਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਮੈਂ ਨਾ ਭਾਜੀ ਤੁਹਾਨੂੰ ਦੱਸਿਆ ਵੀ ਮਾਲ ਚੰਗਾ ਹੋਵੇ ਸਹੀ ਤੇ ਮਾਲ ਵਿਕਦਾ ਹੀ ਜਾਂਦਾ।
ਹਾਂ, ਠੀਕ ਹੈ ਜੀ।
ਹਾਂਜੀ, ਵਧੀਆ, ਬਾਬਾ ਬੁੱਢਾ ਕਿਰਪਾ ਕਰੀ ਜਾਂਦਾ, ਦਾਲ ਫੁਲਕਾ ਚੱਲੀ ਜਾਂਦਾ।
ਚਲੋ ਵਧੀਆ ਗੱਲ ਹੈ ਜੀ, ਹੈ ਨਾ ਜੀ।
ਹਾਂਜੀ
ਐਡਰੈਸ ਬੋਲ ਦਿਓ ਆਪਣਾ ਜੀ।
ਭਾਜੀ, ਐਡਰੈਸ ਆਪਣਾ ਪਿੰਡ ਲਾਲੂ ਘੁੰਮਣ, ਨਾਂ ਸ਼ਮਸ਼ੇਰ ਸਿੰਘ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ, ਉਨਾਸੀ ਸੱਤ ਤੀਹ ਅਠੱਤੀ ਇੱਕ ਅਠੱਤਰ।
ਜੀ ਜੀ, ਠੀਕ ਹੈ ਜੀ। ਹੁਣ ਹੂੰ ਠੀਕ ਹੈ ਜੀ।
ਹਾਂਜੀ
ਟੋਟਲ ਚਾਰ ਨਗ, ਦੋ ਗੱਭਣ ਤੇ ਦੋ ਸੂਈਆਂ।
ਹਾਂਜੀ ਭਾਜੀ, ਦੋ ਗਾਵਾਂ ਸੂਈਆਂ ਵਾ, ਉਹ ਗਾਈ ਸੂਈ ਰਾਤ ਦੀ, ਇਹਨੂੰ ਅੱਜ ਦੂਜਾ ਦਿਨ ਹੋ ਗਿਆ ਤੇ ਦੋ ਗੱਬਣਾ।
ਹਾਂ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਆਪਾਂ ਸ਼ੁਰੂ ਕਰ ਲਈਏ ਸੂਈ ਗਾਂ ਤੋਂ ਪਹਿਲਾਂ, ਉਧਰੋਂ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ।
ਹਾਂਜੀ, ਇੱਕ ਤੋਂ ਕਰ ਲਓ ਕੋਈ।
ਦੱਸੋ ਜੀ ਇਹਦੇ ਬਾਰੇ।
ਇਹ ਭਾਜੀ ਸਵੇਰੇ ਗਾਈ ਆਈ ਆ, ਗੱਬਣ ਪਾਸ ਕੀਤੀ, ਪਰਸੋਂ ਦੀ ਲਈ ਸੀ ਤੇ ਉਹਨਾਂ ਦੇ ਘਰ ਕੱਲ ਸੂਪੀ, ਤੇ ਮੈਂ ਚਲੋ ਹੁਣ ਜੀਰ ਜੂਰ ਪਾਉਣ ਡਈ, ਪਾ ਕੇ ਤੇ ਫਿਰ ਮੈਂ ਐ ਭਾਜੀ ਵੀਡੀਓ ਵੀ ਆਪਾਂ ਵਿਖਾ ਦਾਂਗੇ ਜੀ ਇਸ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਪ੍ਰੋਪਰ ਜੇਰ ਸਾਰੀ ਐ ਪੈ ਗਈ ਨਾ? ਠੀਕ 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 ਹੈ ਜੀ।
ਹਾਂਜੀ, ਉਹਦੇ ਘਰ ਵਾਲੇ ਦੂਜਾ ਆਂਦੇ ਸੀ, ਤੀਜਣ ਕਰਕੇ ਲਈ ਭਾਜੀ।
ਸੂਆ ਕਿੰਨਵਾਂ ਸੂਈ? ਠੀਕ ਹੈ ਜੀ।
ਹਾਂਜੀ,
ਤੇ ਚਵਾਈਆਂ ਦੋ ਹੋ ਗਈਆਂ ਜੀ?
ਚਵਾਈਆਂ ਦੀਆਂ ਚਾਰ ਹੋਈਆਂ।
ਚਾਰ ਚਵਾਈਆਂ ਹੋ ਗਈਆਂ, ਹੈ ਨਾ। ਕਿੰਨਾ ਕੁ ਚੋਤਾ ਬੜਾ?
ਬੋਲਾ ਭਾਜੀ ਸਵੇਰੇ ਚੋਇਆ ਮੈਂ ਆਪਦੇ ਹੱਥੀਂ ਜਾ ਕੇ ਸਾਢੇ ਕੁ ਪੰਜ ਕਿਲੋ ਬੋਲਾ ਚੋਇਆ,
ਯਾਨੀ ਕਿ ਮੰਨ ਕੇ ਚੱਲੀਏ ਕੋਈ ਗਿਆਰਾਂ ਬਾਰਾਂ ਦੇ ਲਾਗੇ ਬੰਨੇ ਸਟਾਰਟਿੰਗ ਹੈ।
ਬਾਰਾਂ ਕਿਲੋ ਬੋਲਾ ਇਸ ਟਾਈਮ ਖੁੱਲਾ ਹੈਗਾ।
ਹਾਂ, ਸਟਾਰਟਿੰਗ ਬਾਰਾਂ ਤੋਂ ਕੀਤੀ ਹੈ ਨਾ।
ਸਟਾਰਟਿੰਗ ਬਾਰਾਂ ਕਿਲੋ ਬੋਲਾ, ਬਾਰਾਂ ਤੇਰਾਂ ਕਿਲੋ ਬੋਲਾ ਹੈਗਾ।
ਠੀਕ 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 ਹੈ ਜੀ। ਤੇ ਬੱਚਾ ਦੇ ਮਗਰ ਵੱਛੀ?
ਹਾਂਜੀ, ਵੱਛੀ ਭਾਜੀ ਬਹੁਤ ਸੋਹਣੀ।
ਦੋਸਤੋ, ਵੱਛੀ ਵੀ ਆ ਇਹਦੇ ਕਰ ਲਓ ਚੈੱਕ, ਵੱਛੀ ਵੀ ਸਾਹੀਵਾਲ ਦੇ ਨਾਲ ਹੀ ਆਉਂਦੀ ਹੈ।
ਇਹ ਗਰੈਂਡੋ ਆਂਦੇ ਟੀਕਾ ਭਰਾਇਆ ਹੈ, ਗਰਲੈਂਡੋ ਦਾ ਭਰਾਇਆ।
ਅੱਛਾ, ਗਰਲੈਂਡੋ ਦਾ ਭਰਾਇਆ ਹੈ ਨਾ ਜੀ।
ਹੁਣ ਗਾੜੀ ਹੁਣ ਕਈ ਬਰੀਡਰ ਚੱਲ
ਹਾਂ, ਕਈ ਬੱਚਾ ਗਾਵਾਂ ਬੱਚਾ ਆਪਦੇ ਤੇ ਲੈ ਜਾਂਦੇ ਪਸ਼ੂ ਹਨਾ, ਤੇ ਗਾਂ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਅੰਗ ਰੱਖਦੀ ਹੈ ਨਾ ਜੀ।
ਹਾਂਜੀ ਲੈ ਜਾਂਦੇ ਆ। ਆ ਜਲਸੀ ਦਾ ਸਾਹੀਵਾਲ ਦਾ ਕਰਾਸ ਹੈ।
ਠੀਕ ਹੈ ਜੀ। ਤੋੜ ਕੇ ਦਿਖਾਈਏ ਵੀਰ ਨੂੰ, ਫੇਰ ਧਾਰਾਂ ਧੁਰਾਂ ਦੀਆਂ ਮਾਰ ਦਿੰਦੇ ਆਣ ਕੇ, ਹੈ ਨਾ।
ਹਾਂਜੀ ਹਾਂਜੀ ਜ਼ਰੂਰ ਜੀ। ਮੈਂ ਨਾ ਭਾਜੀ ਐ ਕਿਤੇ ਇਦਾਂ ਹੀ ਠੰਡੀ ਆ, ਜਿੱਦਾਂ ਮਰਜ਼ੀ ਪੈ ਜਾਓ।
ਆ ਲਓ ਜੀ, ਬਰਫ ਹੈ ਜੀ ਪੂਰੀ ਸੀਲਸ ਲੱਗ ਕਰ ਲਿਓ ਚੈੱਕ।
ਹਾਂਜੀ,
ਬਾਕੀ ਤੁਹਾਨੂੰ ਤੋੜ ਕੇ ਦਿਖਾ ਕੇ ਧਾਰਾਂ ਧੁਰਾਂ ਦੀ ਮਾਰ ਕੇ ਬਾਅਦ ਚ ਦਿਖਾ ਦਿੰਦੇ। ਸੂਆ ਤੀਜਾ ਬਾਈ ਕਹਿੰਦਾ ਸ਼ੇਰਾ ਆਪਾਂ ਮੰਨ ਕੇ ਲਈਏ, ਬਾਕੀ ਤਾਂ
ਹੈ ਉਹਦੇ ਦੂਜੇ ਨਹੀਂ ਆਂਦੇ ਘਰ ਵਾਲੇ, ਤੇ ਪਰ ਆਪਾਂ ਤੀਜਣ ਕਰਕੇ ਲਈ
ਠੀਕ ਹੈ ਜੀ। ਕਰਿਓ ਚੈੱਕ ਦੋਸਤੋ, ਸੂ ਕੇ ਨਾ ਪਸ਼ੂ ਵੈਸੇ ਲੱਪੇ ਚ ਹੁੰਦਾ, ਪਰ ਚਲੋ ਕਰਮਾਂ ਵਾਲੀ ਇਹਨਾਂ ਲੱਪਾ ਨਹੀਂ ਲਾਇਆ ਨਾ।
ਆ ਲੱਪਾ ਲਾ ਜਾਂਦਾ ਕੋਈ ਨਹੀਂ, ਅੱਜ ਦੇ ਦਿਨ ਨੂੰ ਗਾਂ ਖੁੱਲ ਜੂਗੀ।
ਠੀਕ ਹੈ ਜੀ। ਆਰਡਰ ਕੁਆਲਿਟੀ ਬੜੀ ਸੋਹਣੀ, ਥਣਾਂ ਦੀ ਕੁਆਲਿਟੀ ਬਹੁਤ ਵਧੀਆ, ਚਾਰੇ ਥਣ ਨਿਖੜਵੇਂ, ਗੈਪ ਚ ਕੋਈ ਫੋਟ ਸ਼ਾਂਗ ਨਾਲ।
ਹਲੋ ਜੀ, ਬਾਰਾਂ ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਹੁਣ ਮੌਜੂਦਾ ਬੋਲਾ ਤਿਆਰ ਹੈ ਨਾ ਜੀ।
ਆ ਬਾਰਾਂ ਤੇਰਾਂ ਕਿਲੋ ਬੌਲੀ ਹੋਣੀ।
ਠੀਕ ਹੈ ਜੀ। ਅਜੇ ਸਾਫ ਸੁਥਰੀ ਕੀਤੀ ਹੈ ਨਾ?
ਨਹੀਂ ਭਾਜੀ, ਸਾਫ਼ ਕਰਨੀ ਵੀ ਨਹੀਂ ਅਜੇ ਦਿਹਾੜੀ, ਫਿਰ ਡੰਗ ਨਾ ਡਾਊਨ ਜਿਹਾ ਹੋ ਜਾਂਦਾ।
ਠੀਕ ਹੈ, ਠੀਕ ਹੈ ਜੀ। ਲਓ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਦੁੱਧ ਵਾਲੀ ਵੱਛੀ ਵੀਹ ਕਿਲੋ ਦੁੱਧ ਨਾ ਦੇਵੇ, ਫਿਰ ਦੇਣਾ ਕਿੰਨੇ?
ਠੀਕ ਹੈ ਜੀ।
ਗਾੜੀ ਗਰਮੀਆਂ ਫਰਿੱਜ ਆ, ਸਾਰੀ ਗਰਮੀਆਂ ਦੁੱਧ ਦੇਣਾ, ਤਾਜੀ ਸੂਈ ਕੱਲ ਦੀ ਕਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ। ਉਮੀਦ ਹੈ ਦੋਸਤੋ ਚੰਗੇ ਦੁੱਧ ਹੀ ਹੈ, ਬਾਕੀ ਚਲੋ ਦੁੱਧ ਸੇਵਾ ਤੇ, ਜੇ ਕੋਈ ਵੀਰ ਚੰਗੀ ਸੇਵਾ ਕਰੂਗਾ ਤਾਂ ਚੰਗਾ ਚੋਲੂਗਾ। ਬਾਕੀ ਇਹ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਆਰਡਰ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਵਾ। ਚਾਰ ਚਵਾਈਆਂ ਦੱਸਿਆ ਹੋ ਗਈਆਂ ਜੀ।
ਹਾਂਜੀ, ਚਾਰ ਚਵਾਈਆਂ ਹੋਈਆਂ ਭਾਜੀ।
ਠੀਕ ਹੈ ਜੀ। ਤੇ ਬਾਈ ਸ਼ੇਰੇ ਮੁੱਲ ਕਿੰਨਾ ਕਰਨਾ ਗਾ?
ਮੁੱਲ ਤੇ ਭਾਜੀ ਵਹਿੜਾਂ ਦੀ ਜਿੰਨਾ ਮਰਜ਼ੀ ਕਰ ਲਓ, ਪਝੱਤਰ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਰੁਪਇਆ ਛੋੜ ਕਰ ਦਾਂਗੇ, ਕਰ ਦਾਂਗੇ, ਹੋਰ ਹਜ਼ਾਰ ਦੀ ਮਾਨ ਕਰ ਦਾਂਗੇ।
ਹਾਂਜੀ, ਤਿਹੱਤਰ ਹਜ਼ਾਰ ਰੁਪਇਆ ਹੈ ਨਾ ਜੀ। ਕੋਈ ਹੈ ਕੀ ਜਾਇਜ਼ ਤੌਰ ਤੇ ਕੋਈ ਬਹੱਤਰ ਹਜ਼ਾਰ ਰੁਪਇਆ ਹੋਊਗਾ ਹੈ ਨਾ ਜੀ।
ਆਹ ਪਰ ਮਤਲਬ ਜੇ ਹਿਸਾਬ ਨਾਲ ਬਾਹਰ ਵਾ ਫਿਰੀ ਆ ਨਾ, ਉਸ ਹਿਸਾਬ ਨਾਲ ਤੇ ਵੱਛੀ ਜਾਂਦੀ ਬਿਆਸੀ ਤਿਰਾਸੀ ਨੂੰ ਵੇਚ।
ਹਾਂਜੀ ਹਾਂਜੀ, ਠੀਕ ਹੈ ਜੀ।
ਅੱਗੇ ਮੈਨੂੰ ਤੁਹਾਨੂੰ ਦੱਸਿਆ ਵੀ ਦਾਲ ਫੁਲਕਾ ਲਾ ਜਿਹੜੇ ਡੰਗਰ ਦੇ ਦੇ ਦੇਣ।
ਠੀਕ ਠੀਕ ਠੀਕ।
ਹਾਂ
ਲਓ ਜੀ, ਡਿਮਾਂਡ ਬਾਈ ਨੇ ਰੱਖੀ ਆ ਪਝੱਤਰ ਹਜ਼ਾਰ ਰੁਪਇਆ ਤੇ ਬਹੱਤਰ ਹਜ਼ਾਰ ਦੇ ਵਿੱਚੋਂ ਥੋੜਾ ਆਇਆ ਜਾਂਦਾ ਮਾਨਤਾਨ ਜਿਹੜਾ ਹੋਊਗਾ ਮੌਕੇ ਤੇ ਹੋਊਗਾ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਹੀ ਹੁੰਦੇ, ਫੋਨ ਜ਼ਰੂਰ ਕਰਿਆ ਕਰੋ, ਮਾਨਤਾਨ ਜਿਹੜਾ ਹੋ ਜਾਂਦਾ ਤਾਂ ਮੌਕੇ ਤੇ ਜ਼ਰੂਰ। ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਤਾਜ਼ੀ ਸੂਈ ਗਾਂ ਹੋ ਰਿਹਾ ਜੀ। ਹਾਂਜੀ,
ਭਾਜੀ, ਇਹਦੇ ਕੋਲ ਬੌਲਾ ਬਾਰਾਂ ਕਿਲੋ ਹੋਊਗਾ।
ਇਹ ਵੀ ਬਾਰਾਂ ਕਿਲੋ ਤੋਂ ਸਟਾਰਟਿੰਗ ਹੈ ਜੀ, ਹੈ ਨਾ ਜੀ।
ਹਾਂਜੀ, ਬਾਰਾਂ ਕਿਲੋ ਬੌਲਾ ਖੁੱਲਾ ਹੈਗਾ ਭਾਵੇਂ।
ਠੀਕ ਹੈ ਜੀ। ਇਹਦੇ ਮਗਰ ਬੱਚਾ ਵੀਰ, ਇਹਦੇ ਮਗਰ ਵੱਛੀ ਹੈ ਨਾ ਜੀ।
ਇਹਦੇ ਮਗਰ ਵੱਛੀ ਭਾਜੀ। ਹਾਂਜੀ
ਸੇਮ ਕਲਰ ਵੱਛੀ ਦਾ ਤੇ ਗਾਂ ਦਾ ਇੱਕੋ ਜਿਹਾ, ਚੈੱਕ ਕਰ ਲਿਓ।
ਹਾਂਜੀ,
ਇਹ ਵੀ ਬੱਚਾ ਅਜੇ ਨਾੜੂ ਤੇ ਹੀ ਹੈ, ਚੈੱਕ ਕਰ ਲਿਓ, ਨਾੜੂ ਆ ਵੇਖ ਲਓ ਨਾਲ ਹੀ ਹੈ ਜੀ।
ਮੈਂ ਨਾ ਭਾਜੀ ਗਿੱਲਾ ਨਾੜੂ ਇੱਕ ਅੱਧਾ
ਹਾਂਜੀ, ਆ ਲਓ ਜੀ, ਕਰ ਲਓ ਚੈੱਕ ਕਰਨੇ, ਦੋਵੇਂ ਬੱਚੇ ਨਾੜੂ ਤੇ ਹੈ ਨਾ। ਤੇ ਇਹ ਸੂਆ ਸ਼ੇਰੇ ਕਿੰਨਾ ਸੂਈ?
ਭਾਜੀ, ਤੀਜਾ ਕੁ ਸੂਆ ਉਹ।
ਤੀਜਾ ਸੂਆ ਹੈ ਨਾ ਜੀ।
ਹਾਂਜੀ ਆ ਆਹੋ, ਬਾਕੀ ਜੋ ਚੱਲਣ ਹੀ ਡਿਆ ਨੀਟੂ ਸ਼ੀਟੂ ਜੋ ਮਰਜ਼ੀ ਲਾ।
ਅੰਦਾਜ਼ਾ ਕਿ ਬਾਕੀ ਆਪਦੀ ਸਮਝ ਲਾ ਲਓ। ਹਾਂਜੀ ਹਾਂਜੀ ਹਾਂਜੀ, ਧਾਰਾਂ ਧੂਰਾਂ ਐ ਬਰਾਬਰ।
ਮੈਂ ਨਾ ਭਾਜੀ ਕੋਈ ਗੱਲ ਹੀ ਨਹੀਂ ਤੇ
ਆ ਲਓ ਜੀ, ਕਰਿਓ ਚੈੱਕ ਦੋਸਤੋ। ਵੇਖੋ ਇਹਦੇ ਹਵਾਨੇ ਤੇ ਜਿਹੜੀ ਹੈ ਵੇਨਸ ਲੱਗੀ ਨੇ ਬਰੀਕ ਬਰੀਕ। ਆ ਲਓ ਜੀ, ਧਾਰਾਂ ਬਾਕੀ ਵੇਖ ਲਓ, ਚੈੱਕ ਕਰ ਲਓ। ਆ ਲਓ ਜੀ, ਠੀਕ ਹੈ ਜੀ, ਬਹੁਤ ਵਧੀਆ ਦੋਸਤੋ ਇਹਦੀ ਚੁਆਈ।
ਕੋਈ ਆਨਲਾਈਨ ਵੀ ਚਵਾਲੇ ਦੋ ਡੰਗ ਚਵਾ ਕੇ ਦਵਾਂਗੇ।
ਆ ਲਓ, ਬਾਕੀ ਆਹ ਚੀਜ਼ ਚੈੱਕ ਕਰਿਓ ਹੈ ਨਾ।
ਏਦਾਂ ਹੀ ਵੀਰ ਕੋ ਰਾਹ ਛੱਡੇ ਫੋਨ, ਏਦਾਂ ਹੀ ਚੋ ਕੇ ਤੇ ਅਗਲੇ ਨੂੰ ਆਖਾਂਗੇ ਆ ਤਸੱਲੀ ਕਰ ਲਓ।
ਹਾਂ, ਤਸੱਲੀ ਕਰ ਲਈ ਹੈ ਨਾ ਜੀ। ਠੀਕ ਹੈ, ਤੋਰੀਏ ਸ਼ੇਰੇ ਵੀਰ ਕੱਢੀ ਬਾਹਰ।
ਆਹ ਆਪਣੇ ਤੋਂ ਭਾਜੀ ਗੱਲਾਂ ਤੁਹਾਨੂੰ ਦੱਸਿਆ। ਲਓ ਜੀ, ਆਹ ਸੇਵਕਾ
ਆ ਲਓ ਜੀ, ਕਰ ਲਿਓ ਚੈੱਕ। ਚੁਆਈ ਚੂਈ ਤੁਹਾਨੂੰ ਵਿਖਾਤੀ, ਚਾਰੇ ਥਣਾਂ ਦੇ ਵਿੱਚ ਐਨ ਧਾਰਾਂ ਬਰਾਬਰ ਆਉਂਦੀਆਂ ਜੀ। ਤੇ ਬਾਕੀ ਬਾਰਾਂ ਕਿਲੋ ਤੋਂ ਇਹਨੇ ਵੀ ਸਟਾਰਟਿੰਗ ਕੀਤੀ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਜਿੰਨਾ ਮਰਜ਼ੀ ਮੰਨ ਲਿਓ, ਭਾਵੇਂ ਦੂਜਾ ਕੋਈ ਤੀਜਾ ਮੰਨ ਲੇ। ਲਾ ਲਓ ਜੀ, ਬੱਚਾ ਇਹਦੇ ਮਗਰ ਵੱਛੀ ਬੜੀ ਸੋਹਣੀ ਹੈ ਜੀ। ਆ ਲਓ ਜੀ, ਵੇਖੋ ਬਾਕੀ ਦੇ ਥਣਾਂ ਦੀ ਜਿਹੜੀ ਸਪੇਸ ਹੈ ਬਹੁਤ ਵਧੀਆ, ਹੱਥੀ ਚੁਆਈ ਮੁੱਠੀ ਵਾਲਾ ਥਣ ਬਹੁਤ ਵਧੀਆ ਜੀ।
ਉਹ ਇਹਨੂੰ ਨਾ ਖਵਾ, ਮੈਂ ਬਰਾਨੀ ਦੰਦਾਂ ਦੇ ਮਾਰਨੀ ਬੁੱਲ ਕਰ ਆ ਫੜੀ ਸੇਵਕਾ ਮੜੀ ਜੀ।
ਆ ਲਓ ਜੀ, ਕਰਿਓ ਚੈੱਕ।
ਓਏ
ਆ ਲਓ ਜੀ, ਕਰਿਓ ਚੈੱਕ।
ਹੋਰ ਦੇ ਭਾਜੀ, ਸਫਾਈ ਵੇਖੋ ਲੱਗੀ ਲੇਵੇ ਨੂੰ, ਥਣ ਚੱਡੇ ਦੀ ਗਾਂ ਲੈ ਆ ਵੀਰ।
ਲਓ ਜੀ, ਬਹੁਤ ਵਧੀਆ। ਮੈਂ ਦਿਖਾਤੀ ਵੀਰਾਂ ਨੂੰ, ਮੈਂ ਥਣਾਂ ਥਣਾਂ ਦੀ ਕੁਆਲਿਟੀ ਹਰ ਇੱਕ ਚੀਜ਼ ਐ ਵਿਖਾਤੀ ਹੈ। ਲੈ ਬਈ ਮੋੜ ਲੈ ਵੀਰ। ਆ ਲਓ ਜੀ, ਚੰਗੀ ਕੋਈ ਵੀਰ ਸੇਵਾ ਕਰ ਲੂਗਾ ਤਾਂ ਦੁੱਧ ਬੜੇ ਮਜ਼ੇ ਨਾਲ ਇਹ ਸੋਲਾਂ ਸਤਾਰਾਂ ਕਿਲੋ ਚਵਾ ਦੂਗੀ ਹੈ ਨਾ ਜੀ।
ਮੈਂ ਨਾ ਐ ਰਮਾਨ ਨਾਲ ਹੀ
ਹਾਂਜੀ, ਆ ਲਓ ਜੀ, ਵੇਖੋ ਜੀ।
ਸਾਡੇ ਤੋਂ ਤੇ ਪਹੂ ਖਲੋਂਦਾ ਨਹੀਂ ਆ, ਦੁੱਧ ਤੇ ਚਵਾ ਕੇ ਦਈਏ ਨਾ
ਠੀਕ ਹੈ ਜੀ। ਬਾਕੀ ਦੋਸਤੋ ਨਿੱਗਰ ਆਰਡਰ ਪੂਰਾ ਜਿੰਨਾ ਵੀ ਇਹਦੇ ਥੱਲੇ ਹੈਗਾ ਕਰਮਾਂ ਵਾਲੇ ਥੱਲੇ।
ਡੱਕ ਲਾ।
ਲਓ ਜੀ, ਕਰਿਓ ਚੈੱਕ।
ਹਲੋ ਜੀ, ਥਣਾਂ ਥਣਾਂ ਦੀ ਕੁਆਲਿਟੀ ਵੇਖ ਲਓ, ਬਾਈ ਨੇ ਧਾਰਾਂ ਹੀ ਮਾਰੀਆਂ ਤੇ ਐਂ ਪਸਮਾਂ ਦੇ ਵਿੱਚ ਆ ਗਈ ਜੀ, ਪੂਰੀ ਫੁੱਲ ਹੈ ਨਾ ਜੀ।
ਆ ਪੂਰੀ ਪਸਮ ਜੀ ਪੂਰੀ।
ਠੀਕ ਹੈ ਜੀ। ਤੇ ਬਾਈ ਸ਼ੇਰੇ ਕਿੰਨਾ ਮੁੱਲ ਕਰਨਾ?
ਇਹ ਭਾਜੀ ਪੰਤਾਲੀ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਛੋੜ ਹੋ ਜੂਗੀ, ਤਰਤਾਲੀ ਦੇ ਦਾਂਗੇ ਭਾਜੀ, ਇਕਤਾਲੀ ਦੀ ਦੇ ਦਾਂਗੇ, ਇਕਤਾਲੀ ਦੀ ਦੇ।
ਇਹ ਤਰਤਾਲੀ ਹਜ਼ਾਰ ਰੁਪਇਆ ਹੈਗੀ ਕਿ ਜੈਸ ਕੋਈ? ਇਕਤਾਲੀ ਹਜ਼ਾਰ ਰੁਪਏ। ਠੀਕ ਹੈ ਜੀ। ਲਓ ਜੀ, ਮੁੱਲ ਆ ਬਿਲਕੁਲ ਜਾਇਜ਼ ਹੀ ਆ, ਬਾਕੀ ਦੁੱਧ ਦੇ ਹਿਸਾਬ ਨਾਲ ਵੇਖ ਲਿਓ। ਇੱਕ ਗਾਂ ਵਾ ਮਗਰ ਤੇ ਨਾਲ ਤੇ ਵੱਛੀ ਹੈ, ਤੇ ਦੁੱਧ ਵੀ ਦੋਸਤੋ ਹੁਣ ਬਾਰਾਂ ਕਿਲੋ ਬੋਲਾ ਤਿਆਰ ਆ।
ਹਾਂਜੀ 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 ਭਾਜੀ, ਖੁੱਲਾ
ਠੀਕ ਹੈ ਜੀ। ਇਹ ਤੋਂ ਅੱਗੇ ਬਾਈ ਦੇ ਕੋਲ ਆ ਗਈਆਂ ਦੋ ਗੱਭਣ ਗਾਵਾਂ। ਬਾਈ ਦੱਸੋ ਇਹਦੇ ਬਾਰੇ।
ਭਾਜੀ। ਆਹ ਤੇ ਪਟੋਲਾ ਹੀ ਲਿਆਂਦਾ ਜੋ ਪੱਟ ਕੇ ਆਹ ਇਹ ਨਗੀਨਾ,
ਠੀਕ ਹੈ ਜੀ। ਇਹ ਨਗੀਨਾ ਬੜਾ ਵਧੀਆ ਹੈ ਨਾ। ਬਾਕੀ ਇਹ ਗੱਲ ਹੈ ਵੀ ਜਿੰਨੀ ਕੁ ਹੈਗੀ ਆ ਨਾ, ਹੈ ਬੜੀ ਖੂਬਸੂਰਤ ਹੈ।
ਅਜੇ ਦੋ ਦੰਦ ਮੂੰਹ 'ਚ ਵਾ ਦੋਂਦੀ।
ਠੀਕ ਹੈ ਜੀ। ਤੇ ਸਮਾਂ ਕਿੰਨਾ ਖੜਦੀ ਸੂਣ ਚ?
ਤੇ ਸਮਾਂ ਭਾਜੀ ਦਸ ਦਿਨ ਲੈ ਜੇ, ਅੱਠ ਦਿਨ ਲੈ ਜੇ, ਤੇ ਵੱਛੀ ਤੋਂ ਬਹਿ ਨਹੀਂ ਹੋਣਾ।
ਦਸ ਦਿਨ ਲੱਗ ਹੈ ਨਾ। ਭਲਾ ਭੁਲਾ। ਠੀਕ ਹੈ ਜੀ। ਭਲਾ ਵੀ ਥੋੜੀ ਥੋੜੀ ਪਈਆਂ ਜੀ।
ਭਲਾ ਦੇ ਜੇ ਪੈਣੀਆਂ ਵਾ, ਪਰ ਇਹ ਤੋਂ ਬਹਿ ਨਹੀਂ ਉਹਨਾਂ ਦੇ।
ਹਾਂਜੀ ਹਾਂਜੀ। ਬਾਕੀ
ਬਾਕੀ ਥਣ ਪਸਮਾ ਵੇਖ
ਆਹ ਵੇਖੋ ਦੋਸਤੋ, ਨਿਖੜਵੇਂ ਚਾਰੇ ਥਣ ਗੈਪ 'ਚ ਹੈ ਨਾ, ਬੜਾ ਸੋਹਣਾ ਅਡਰ ਤਿਆਰ ਕਰੀ ਆਉਂਦੀ ਹੈ।
ਇਹ
ਪਹਿਲੇ ਸੂਏ ਉਮੀਦ ਹੈ ਅਠਾਰਾਂ ਤੋਂ ਵੀਹ ਦੇ ਪਲੱਸ ਦੇ ਲਗਭਗ ਦਊ ਨਾ, ਜਿੱਦਾਂ ਦੀ ਬਰੀਡ ਕੁਆਲਿਟੀ ਇਹਦੀ ਹੈ ਨਾ।
ਦਊ ਦਊ ਰਮਾਨ ਨਾਰਮਲ ਦਊ। ਮੈਂ ਨਾ ਦੇਣਾ ਹੀ ਦੇਣਾ ਦੁੱਧ, ਜੇ ਇਹਨੇ ਨਾ ਦਿੱਤਾ ਤੇ ਫਿਰ ਦੇਣਾ ਕਿੰਨੇ?
ਠੀਕ ਹੈ ਜੀ। ਤੋੜ ਕੇ ਦਿਖਾਈਏ ਇਹਨੂੰ, ਲਿਆਓ ਜੀ।
ਮੈਂ ਨਾ ਜ਼ਰੂਰ
ਆਹ ਕਰਿਓ ਚੈੱਕ ਇਹਦੀ ਫੇਸ ਕੁਆਲਿਟੀ।
ਤੋਰੀ
ਆਹ ਲਓ ਦੋਸਤੋ, ਵੇਖ ਲਓ ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਆਹ ਫੋਟ ਜੀ ਨਿੱਕੀ ਜੀ ਨਾਲ ਫੁੱਟੀ ਹੈ ਇੱਕ ਸਿੰਗ ਦੀ, ਬਾਕੀ ਹਾਂ ਮਾੜੀ ਮਾੜੀ ਜਿਹੀ ਕਈ ਆ ਜਾਂਦੀ ਹੈ ਜੀ।
ਨਹੀਂ, ਉਹ ਕੋਈ ਨਹੀਂ ਭਾਜੀ, ਉਹ ਭੋਡੀ ਆ, ਉਹ ਮਾੜਾ ਜਿਹਾ ਆ। ਇਹ ਤੋਂ ਲੇਵਾ ਲੈ ਕੇ ਆਪਣਾ ਜਿੰਨੀ ਜਿੰਨੀ ਇਹ ਵੱਛੀ ਆ ਨਾ, ਤੇ ਇਹਨਾਂ ਨੇ ਲੇਵਾ ਬੰਨਣਾ ਥੱਲੇ ਐ ਲੇਟ ਲੇਟ ਔਖੀ ਹੋ ਸੂਗੀ।
ਹਾਂ ਠੀਕ ਹੈ ਜੀ। ਦੋ ਦੰਦ ਜੇ ਬਿਲਕੁਲ ਮਤਲਬ
ਦੋਂਦੀ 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 ਦੋਂਦੀ।
ਛੋਟੀ ਉਮਰ ਦੇ ਵਿੱਚ ਹੀ ਹੈ ਨਾ ਜੀ।
ਉਹਨਾਂ ਲੈ ਦੰਦ ਵਿਖਾਈਏ ਭਾਜੀ।
ਲਿਆਓ ਜੀ, ਕਰੋ ਜੀ ਚੈੱਕ। ਤਸੱਲੀ ਦੋਸਤੋ ਆਪਣੀ ਜਿਹੜੀ ਅਸੀਂ ਵੀਡੀਓ ਦੇ ਵਿੱਚ ਪੂਰੀ ਕਰਵਾ ਦਿੰਦੇ ਆ, ਦੰਦ ਚੈੱਕ ਕਰਵਾ ਦਿੰਦੇ ਤੁਹਾਨੂੰ। ਪਿਓਰ ਦੋ ਦੰਦ ਵੇਖ ਲਿਓ ਜੀ। ਆਹ ਲਓ ਜੀ, ਵੇਖੋ ਜੀ। ਠੀਕ ਹੈ ਜੀ। ਆਹ ਲਓ ਜੀ, ਕਰ ਲਓ ਚੈੱਕ, ਪਿਓਰ ਦੋ ਦੰਦ ਜੀ ਦੋਸਤੋ। ਲੈ ਜਾ।
ਭਾਜੀ ਪਟੋਲਾ, ਇਹ ਪਟੋਲਾ ਵਾ, ਇਹਦੇ ਲੈ ਚੱਲੇ ਮਾਂ, ਮੈਨੂੰ ਵੀਡੀਓ ਪਾ ਲੈਂਦੇ, ਮੁੜ ਕੇ ਲੈ ਜਿਓ।
ਠੀਕ ਹੈ ਜੀ। ਠੀਕ ਹੈ ਜੀ।
ਆਹੋ, ਇੱਕ ਰਾਂ ਵੀਡੀਓ ਤੇ ਪਾਉਣਾ।
ਆਹ ਲਓ ਜੀ, ਕਰੋ ਚੈੱਕ ਜੀ।
ਇਹ ਬਰੀਡਾਂ ਦੇ ਮੁੱਲ ਭਰਦੇ ਲੋਕੀ, ਹੈਗੀ ਦੁਨੀਆ ਵਾਧੂ ਭਾਜੀ, ਭਰ ਦਿੰਦੇ ਮੁੱਲ, ਲਾ ਦਿੰਦੇ ਮੁੱਲ ਦੁਨੀਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਗੱਲੋਂ ਐਵੇਂ ਆਖੀਏ, ਜਿਹਨੂੰ ਜਿਹਨੂੰ ਇਹ ਜਿਹਦਾ ਫੋਨ ਦੇ ਵਿੱਚ ਜਿਹਨੂੰ ਆ ਗਈ ਨਾ ਪਰਖ, ਉਹ ਮਿੰਟ ਨਹੀਂ ਇੱਕ ਲਾਊਗਾ।
ਹਾਂ ਨਹੀਂ ਚਲੋ ਹੈ ਜਿਹੜੇ। ਹਾਂਜੀ ਠੀਕ ਹੈ ਜੀ। ਲਓ ਜੀ, ਕਰ ਲਿਓ ਚੈੱਕ।
ਜਿਹਨੂੰ ਇਹ ਇਹ ਬਰੀਡਾਂ ਬਾਰੇ ਨੌਲੇਜ ਆ, ਫਾਰਮ ਵਾਲੀ ਵੱਛੀ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਸ਼ੇਰੇ ਮੁੱਲ ਕਿੰਨਾ ਹੋਊਗਾ?
ਮੁੱਲ ਤੇ ਅੱਜ ਮੈਂ ਨਾ ਤੁਸੀਂ ਕਰ ਦੋ ਸਗੋਂ, ਵੇਖਦੇ ਫਿਰਦੇ ਬਾਹਰ ਕਿਹੜੀ ਕੀ ਬਣ ਡਿਆ।
ਹਾਂ ਚਲੋ ਫਿਰ ਵੀ ਜਾਇਜ਼ ਜਾਇਜ਼। ਹਾਂ ਨਹੀਂ ਇਹ ਤੇ ਗੱਲ ਹੈਗੀ ਹੈ ਜੀ।
ਮੁੱਲ ਮੇਰੇ ਪੱਧਰੇ ਹੁੰਦੇ, ਆਪਾਂ ਵੇਚਣ ਵਾਲੀਆਂ ਗੱਲਾਂ ਕਰਦੇ ਆ।
ਹਾਂਜੀ, ਪੰਦਰਾਂ ਦੇ ਕਰਦੀ ਫਿਰ ਬਾਹਠ ਹਜ਼ਾਰ ਦੇ।
ਬਾਹਠ ਹਜ਼ਾਰ ਦੀ ਵੱਛੀ ਦੇ ਦਈਏ, ਪਰ ਵੱਛੀ ਪਝੱਤਰ ਹਜ਼ਾਰ ਦੀ ਹੈਗੀ ਜੋ ਵੱਛੀ ਆ ਜੀ, ਕਈ ਘਰ ਵਿਕਣੇ ਆ।
ਚਲੋ ਸ਼ੋਅ ਤੇ ਜਿਹੜਾ ਵੀਰ ਕੋਈ ਖੜੂਗਾ। ਹਾਂ
ਤੇ ਉਸ ਤਰ੍ਹਾਂ ਦਾ ਮੈਂ ਕਹਿਣਾ ਸੀ ਵੀ ਫੋਨ ਤੇ ਹੋ ਜੂ ਸੌਦਾ, ਪਰ ਆਪਾਂ ਸਾਈ ਬਿਆਨਾ ਕੋਈ ਨਹੀਂ ਅਜੇ ਹੋਇਆ।
ਹਾਂ ਠੀਕ ਹੈ ਜੀ।
ਬਾਹਠ ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ। ਬਾਹਰ ਚੋਂ ਹੈ ਕੋਈ ਗੁੰਜਾਇਸ਼ ਥੋੜੀ ਬੜੀ ਕਰ ਦੂਗੀ?
ਨਹੀਂ ਹੁਣ ਨਹੀਂ ਜੋ ਹੈਗੀ, ਆਪਾਂ ਮੁੱਲ ਹੀ ਉਹ ਕੀਤਾ ਜਿਹੜਾ ਕਰਦਾ। ਬਾਕੀ ਜੇ ਕਿਦਾ ਫੋਨ ਪਹਿਲਾਂ ਤੇ ਇੱਕ ਹਜ਼ਾਰ ਛੱਡ ਦੂੰ।
ਅੱਛਾ, ਜਿਹੜਾ ਪਹਿਲੇ ਫੋਨ ਤੇ ਆਊਗਾ, ਠੀਕ ਹੈ, ਉਹਨੂੰ ਦੋਸਤੋ ਪਹਿਲੇ ਫੋਨ ਤੇ ਦੋਸਤੋ ਆਫਰ ਹੈਗੀ ਜੇ।
ਆਹ
ਬਾਕੀ ਆਹ ਕਰਿਓ ਚੈੱਕ, ਆਹ ਚੀਜ਼ਾਂ ਨਹੀਂ ਜੀ ਮਿਲਦੀਆਂ, ਬੜੀਆਂ ਘੱਟ ਮਿਲਦੀਆਂ ਜੀ। ਵੇਖੋ ਸੀਲ ਸਲਾਈ ਹੈ ਨਾ।
ਥੱਲਿਓਂ ਦੀ ਲੰਘ ਜਾ।
ਨਾ ਵੀ ਕੋਈ ਗੱਲ ਨਹੀਂ, ਥੱਲੇ ਥਾਂ ਵੀ ਚਲੋ ਗਿੱਲਾ ਹੈ ਨਾ।
ਆਹ ਉਹ ਮਾੜਾ ਚਿੱਕੜ ਨਹੀਂ ਤੇ ਮੈਂ ਲੰਘ ਜਾਂਦਾ।
ਹਾਂ
ਇਹਦਾ ਮਾਲ ਹੁਣ ਤੁਹਾਨੂੰ ਪਤਾ ਪਹੂ ਘਰ ਦੇ ਵੀ ਆ ਚੌਦਾਂ ਪੰਦਰਾਂ ਦੇ, ਇਹਦੇ ਥੱਲੇ ਭਾਲ ਸੁੱਟ ਕੇ, ਰੇਤਾ ਸੁੱਟ ਕੇ ਸੌਣ ਵਾਲੀ ਉਹ ਮੈਂ ਕੱਚਾ ਥਾਂ ਪਰਾਂ ਰੱਖਿਆ ਉੱਥੇ।
ਠੀਕ ਹੈ ਜੀ। ਠੀਕ ਹੈ ਜੀ, ਕੱਚੇ ਥਾਂ ਤੇ ਵਧੀਆ।
ਆ ਰਾਤ ਵੀ ਰਾਣੀ ਮੈਂ ਬਾਹਰ ਹੀ ਰੱਖੀ, ਮੈਂ ਤੂੰ ਇੱਥੇ ਰਹਿ ਲੇਟ, ਕੋਈ ਠੰਡ ਨਹੀਂ ਗਈ ਠੰਡ ਹੁਣ।
ਹਾਂ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ।
ਆ
ਇਹ ਤੋਂ ਅੱਗੇ ਇੱਕ ਹੋਰ ਗਾਂ ਗੱਭਣ ਆਪਣੇ ਕੋਲ,
ਹਾਂਜੀ, ਇਹਦਾ ਪਹਿਲਾ ਸੂਆ ਜੀ ਭਾਜੀ, ਪਹਿਲਾ ਸੂਆ।
ਇਹ ਵੀ ਪਹਿਲਾ ਸੂਆ ਜੀ। ਠੀਕ ਹੈ ਜੀ, ਤਿਆਰੀ ਦੇ ਵਿੱਚ ਹੀ ਹੈ ਵੀ, ਹੈ ਨਾ ਜੀ?
ਹਾਂਜੀ, ਪੂਰੀ ਇਹੋ ਦਿਨ ਦਸ ਬਾਰਾਂ ਦਿਨ ਲੈ ਜੇ ਬਾ, ਇਹੋ ਭਾਜੀ ਦੂਜਾ ਮਾਰਾ ਦਿਨ ਲੈ ਜੇ।
ਕਿੰਨਾ ਕੁ ਟਾਈਮ ਖੜਦੀ ਸੂਣ ਚ? ਇਹਨਾਂ ਲਾਉਣਾ ਦੁੱਧ ਸ਼ੁਰੂ ਕਰ ਦਿੱਤਾ ਹੈ ਨਾ ਜੀ।
ਆ ਗਈ, ਆ ਗਈ ਵੱਛੀ, ਆ ਗਈ, ਆ ਗਈ ਵੱਛੀ।
ਹਾਂ, ਇਹਨੂੰ ਵੀ ਤੋੜ ਕੇ ਦਿਖਾਈਏ, ਲਿਆਓ ਕੱਢੋ ਬਾਹਰ ਜੀ।
ਹਾਂਜੀ, ਹੋਰ
ਆ ਲਓ ਜੀ, ਕਰਿਓ ਚੈੱਕ ਦੋਸਤੋ, ਇਹ ਵੀ ਸੂਆ ਪਹਿਲਾ। ਦੋਵੇਂ ਦੋਸਤੋ ਨਗੀਨੇ ਹੀ ਆ ਤਕਰੀਬਨ, ਵੇਖਿਓ ਕਰਿਓ ਚੈੱਕ। ਬਾਕੀ ਹਾਂਜੀ ਹਾਂਜੀ
ਡੰਗਰ ਚਾਰੇ ਮੇਰੇ ਭਾਜੀ ਓਕੇ ਆ, ਪਰ ਇਹ ਨਗੀਨਾ ਜਿਹੜਾ ਇਹ ਪਟੋਲੇ ਬੜੇ ਔਖੇ ਲੱਭਣੇ ਪੈਂਦੇ ਜੋ।
ਹਾਂਜੀ ਨਹੀਂ, ਇਹ ਤੇ ਗੱਲ ਹੈਗੀ ਹੈ ਜੀ।
ਹਾਂ,
ਬਾਕੀ ਦੋਸਤੋ ਬਰੀਡ ਹਰ ਇੱਕ ਪਸ਼ੂ ਦੀ ਆਪਣੇ ਆਪਣੇ ਥਾਂ ਤੇ ਹੁੰਦੀ ਹੈ ਅਲੱਗ-ਅਲੱਗ। ਆਹ ਕਰ ਲਿਓ ਚੈੱਕ, ਥਣ ਦੇ ਵੇਖ ਲਓ, ਕਾਲੇ ਰੰਗ ਦੇ ਥਣ ਤੇ ਬਹੁਤ ਵਧੀਆ ਥਣ, ਬਹੁਤ ਸੋਹਣਾ ਥਣ ਬਣਾਊਗੀ ਸੂੰਦੇ ਸਮੇਂ ਤੱਕ ਇਹ ਜਿਹੜਾ। ਬਾਕੀ ਚਲੋ ਰਾਜੀ ਆ ਜਿੰਨੀ ਵੀ ਹੈਗੀ ਕਿਸੇ ਵੀਰ ਨੇ ਬੜੇ, ਹਾਂ ਜਿਹੜੇ ਵੀਰ ਨੇ ਸਾਂਭੀ ਬੜੇ ਸ਼ੌਂਕ ਨਾਲ ਸਾਂਭੀ ਹੈ।
ਦੋ ਚੌਦਾਂ ਪੰਦਰਾਂ ਕਿਲੋ ਇਹਨੇ ਦੇ ਜਾਣਾ ਪਹਿਲਣ ਨੇ।
ਆਹ ਲਓ ਜੀ, ਕਰ ਲਓ ਚੈੱਕ, ਲੈ ਆ ਵੀਰ ਮੋੜ।
ਲੈ ਆ
ਆਹ ਲਓ ਜੀ, ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ। ਬਾਕੀ ਦੋਸਤੋ ਜਿਹੜਾ ਗਾੜੀ ਮੌਸਮ ਆਉਣ ਡਿਆ ਨਾ ਗਰਮੀ ਦਾ, ਤਾਂ ਸ਼ਟਾਲੇ ਸ਼ਟੂਲੇ ਦਾ ਮੌਸਮ ਆਉਣ ਡਿਆ, ਤਕਰੀਬਨ ਇਹ ਚਲੋ ਅਠਾਰਾਂ ਉੱਨੀ ਕਿਲੋ ਦੁੱਧ ਦੇ ਲਾਗੇ ਬੰਨੇ ਬੜੇ ਮਜ਼ੇ ਨਾਲ ਸਰ।
ਰਮਾਨ ਨਾਲ ਦੇ ਦੂ ਪੰਦਰਾਂ ਸੋਲਾਂ।
ਆਹ ਲਓ ਜੀ, ਕਰਿਓ ਚੈੱਕ ਜਰੂਰ। ਤੇ ਬਾਈ ਸ਼ੇਰੇ ਦੇ ਕੋਲੋਂ ਮੁੱਲ ਦਾ ਪੁੱਛ ਲੈਂਦੇ ਆ ਕਿੰਨਾ ਮੁੱਲ ਕਰਦਾ ਵੀਰ ਦਾ। ਬਾਈ ਸ਼ੇਰੇ ਕਿੰਨਾ ਮੁੱਲ ਕਰਨਾ ਦਾ
ਮੁੱਲ ਤੇ ਭਾਜੀ ਪੰਜਾਹ ਕਰਦੇ ਆ,
ਜੀ?
ਚਾਲੀ ਹਜ਼ਾਰ ਵਿੱਚੋਂ ਦੋ ਛੋੜ ਕਰ ਦਾਂਗੇ।
ਚਾਲੀ ਹਜ਼ਾਰ ਚੋਂ ਦੋ ਹਜ਼ਾਰ ਰੁਪਇਆ ਛੋਟ, ਅਠੱਤੀ ਹਜ਼ਾਰ ਰੁਪਇਆ
ਆ ਆਪਾਂ ਤਾਂ ਵੀ ਆਪਾਂ ਨੂੰ ਦਾਲ ਫੁਲਕਾ ਲੱਭੇ ਆਪਾਂ ਦੇਈ ਜਾਂਦੇ, ਆਪਾਂ ਜੀ ਸਾਡਾ ਵੀ ਕਰਦਾ ਬਈ ਵੀ ਪਾ ਲਈਏ ਫਾਰਮ ਉੜਦੀਆਂ ਵਾਲੇ ਮੁੱਲ।
ਮੁੱਲ ਉੜਦੀਆਂ ਵਾਲੇ
ਉਦੋਂ ਵੀ ਮਾਲ ਇਦਾਂ ਗਿਆ ਤੇ ਅੱਜ ਵੀ ਨਾ ਅਠੱਤੀ ਦੀ ਵੱਛੀ ਦੇ ਦਿਆਂਗੇ,
ਅਠੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਹੈ ਨਾ ਜੀ?
ਛੋੜ ਛੱਪਾ ਜੂ।
ਦੋ ਗਾਵਾਂ ਗੱਭਣਾਂ ਜਿਨ੍ਹਾਂ ਦੇ ਮੁੱਲ ਬਾਈ ਨੇ ਦੱਸ ਦਿੱਤੇ ਤੁਹਾਨੂੰ ਕੱਲੇ ਕੱਲੇ ਨਾਲ ਦਾ, ਤੇ ਇੱਧਰ ਦੋ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ, ਉਹ ਡਿਟੇਲ ਸਾਰੀ ਕੱਲੇ ਕੱਲੇ ਨਾਲ ਦੀ ਤੁਹਾਨੂੰ ਦੱਸਤੀ ਹੈ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਲਾਲੂ ਘੁੰਮਣਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਸ਼ਮਸ਼ੇਰ ਸਿੰਘ, ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਉਨਾਸੀ ਸੱਤ ਤੀਹ ਅਠੱਤੀ ਇੱਕ ਅਠੱਤਰ, ਪਿੰਡ ਲਾਲੂ ਘੁੰਮਣ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਵੀਰ ਭਰਾ ਪਹਿਲਾ ਫੋਨ ਲਾਵੇ ਉਹਨੂੰ ਇੱਕ ਗਿਫਟ ਦੇ ਵਿੱਚੋਂ ਹਜ਼ਾਰ ਛੱਡੂ, ਕਾਠ ਪਾਇਆ ਸੱਠ ਦੀ ਵੱਛੀ ਦੇ ਦੂੰਗਾ।
ਹਾਂਜੀ
ਦੇਖੋ ਪਹਿਲਾ ਫੋਨ ਲਾਵੇ, ਪਹਿਲਾ ਫੋਨ ਲਾਵੇ, ਇਹਦੇ ਕਿ ਬੀਬੀ ਤੋਂ ਹੋਵੇ ਨਾ ਐਂਟੀ ਦੇ ਕਿਸੇ ਬਈ ਕੇ ਉਹ ਵੀ ਕੁਰਸੀ ਤੇ ਵੱਛੀ ਦੇ ਸਕਦੀ ਹੈ ਤੇ ਦੇ ਦਿਆਂਗੇ।
ਠੀਕ, ਸੱਠ ਹਜ਼ਾਰ ਦੀ ਹੈ ਨਾ, ਜਿਹੜੇ ਪਹਿਲੇ ਫੋਨ ਤੇ ਜਿਹੜਾ ਵੀਰ ਸੌਦਾ ਕਰੂਗਾ ਹੈ। ਠੀਕ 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 ਹੈ, ਠੀਕ ਹੈ ਜੀ। ਲਓ ਦੋਸਤੋ ਆਫਰ ਹੈ, ਜਿਹੜਾ ਵੀਰ ਪਹਿਲਾਂ ਆਦਾ ਸੌਦਾ ਕਰੂਗਾ ਉਹਨੂੰ ਇੱਕ ਹਜ਼ਾਰ ਰੁਪਏ ਦਾ ਛੋਟ ਹੈ ਨਾ ਜੀ।
ਆ ਚਲੋ ਆਪਾਂ ਛੋੜ ਕਰਾਂਗੇ, ਬਾਕੀ ਦੂਜਾ ਮਾਲ ਮੁੱਲ ਨਾ ਜੋ ਕਹਤਾ ਉਹੀ ਹੋਊ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਧੰਨਵਾਦ।